ਵੀ ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ, ਸਾਰੀਆਂ ਪਾਰਟੀਆਂ ਨੇ ਚੋਣ ਮੈਦਾਨ 'ਚ ਆਪਣੇ ਜਿਹੜੇ ਨੇ ਕੈਂਡੀਡੇਟਸ ਉਤਾਰ ਦਿੱਤੇ ਗਏ ਨੇ ਅਤੇ ਲੋਕਾਂ 'ਚ ਜਾ ਕੇ ਵਿਚਰੇ ਹੋਏ ਨੇ, ਤੇ ਤੁਹਾਨੂੰ ਆਜ਼ਾਦ ਲੜਨ ਦੀ ਕੀ ਲੋੜ ਪੈ ਗਈ?
ਮੈਂ ਪਿਛਲੇ 30 ਸਾਲਾਂ ਤੋਂ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ। ਤੋਂ 6 ਮਹੀਨੇ ਪਹਿਲਾਂ ਹਾਈ ਕਮਾਂਡ ਨੇ ਕਿਹਾ ਸੀ ਕਿ ਤੁਸੀਂ ਜਾ ਕੇ ਆਪਣੀਆਂ ਗਤੀਵਿਧੀਆਂ ਸ਼ੁਰੂ ਕਰ ਦਿਓ, ਤੁਸੀਂ ਲੋਕ ਸਭਾ ਦੇ ਸਾਂਸਦ ਅਗਲੇ ਤੁਸੀਂ ਜੇ, ਸਾਡੀ ਟਿਕਟ ਜਿਹੜੀ ਉਹ ਤੁਹਾਡੀ ਹੈ।
ਸਾਂਸਦ ਗੁਰਜੀਤ ਸਿੰਘ ਜਿਹੜੇ ਔਜਲਾ ਨੇ, ਦੋ ਵਾਰ ਜਿਹੜੇ ਸਾਂਸਦ ਬਣ ਚੁੱਕੇ ਨੇ, ਉਹਨਾਂ ਨੂੰ ਜਿਹੜੀ ਕਿ ਟਿਕਟ ਮਿਲ ਚੁੱਕੀ ਹੈ। ਫਿਰ ਤੁਸੀਂ ਕਿਸ ਤਰ੍ਹਾਂ ਦੇ ਕਹਿੰਦੇ ਹੋ ਵੀ ਤੁਹਾਨੂੰ ਜਿਹੜੀ ਹੈ ਦਾਅਵੇਦਾਰੀ ਦਿੱਤੀ ਗਈ ਸੀ ਜਾਂ ਤੁਹਾਨੂੰ ਜਿਹੜਾ ਹਾਈ ਕਮਾਂਡ ਵੱਲੋਂ ਹਰੀ ਝੰਡੀ ਦਿੱਤੀ ਗਈ ਸੀ?
ਅੱਜ ਤੋਂ 3 ਮਹੀਨੇ ਪਹਿਲਾਂ ਇੱਕ ਦਿਹਾਤੀ ਦਫ਼ਤਰ ਦੇ ਵਿੱਚ ਇੱਕ ਪ੍ਰੋਗਰਾਮ ਸੀ, ਉੱਥੇ ਵੀ ਮੈਂ ਇੱਕ ਲਲਕਾਰ ਕੇ ਕਿਹਾ ਸੀ ਕਿ ਬਈ ਸਾਡਾ ਸਰਵੇ ਕਰਾ ਲਓ। ਹਾਈ ਕਮਾਂਡ ਨੂੰ ਦਰਖਾਸਤ ਕਰਦਾ ਕਿ ਕਮ ਸੇ ਕਮ ਉਹ ਸਰਵੇ ਤੇ ਦਿਖਾਇਆ ਜਾਵੇ ਕੀ ਆ। ਜਿਹੜੇ ਤਿੰਨ ਤਿੰਨ ਤੁਸੀਂ ਸਰਵੇ ਕੀਤੇ, ਉਹ ਕੈਂਡੀਡੇਟ ਤੁਹਾਨੂੰ ਪਸੰਦ ਨਹੀਂ ਸੀ। ਤੁਸੀਂ ਉੱਥੇ ਹਿੰਦੂ ਵੀ ਕਰਨਾ ਚਾਹੁੰਦੇ ਸੀ, ਕਦੀ ਕਹਿੰਦੇ ਸਿੱਖ ਕਰਨਾ, ਕਦੀ ਹਿੰਦੂ ਕਰਨਾ, ਫਿਰ ਵੀ ਤੁਸੀਂ ਉਹ ਕੈਂਡੀਡੇਟ ਨਾ ਪਸੰਦ ਹੋਣ ਕਰਕੇ ਉਹਨੂੰ ਟਿਕਟ ਦਿੱਤੀ, ਤੇ ਕਿਉਂ ਦਿੱਤੀ? ਪਰ ਅਸੀਂ ਤਾਂ ਆਪਣਾ ਹੱਕ ਮੰਗ ਰਹੇ ਹਾਂ ਕਿ ਅਸੀਂ 30 ਸਾਲ ਤੋਂ ਸੇਵਾ ਕੀਤੀ ਔਰ ਨਿਸ਼ਕਾਮ ਸੇਵਾ ਕੀਤੀ। ਮੇਰੇ ਹੁਣ ਸਾਥੀਆਂ ਦਾ ਇੱਕੋ ਹੀ ਕਹਿਣਾ ਵਾ ਕਿ ਜੇ ਇਹਨਾਂ ਤੁਹਾਨੂੰ ਨਹੀਂ, ਨੈਸ਼ਨਲ ਪ੍ਰੈਜ਼ੀਡੈਂਟ ਨੂੰ ਕੁਛ ਨਹੀਂ ਦਿੱਤਾ, ਤੇ ਸਾਨੂੰ ਕੀ ਦੇਣਗੇ?
ਕੀ ਕਮੀਆਂ ਨੇ ਗੁਰਜੀਤ ਸਿੰਘ ਔਜਲੇ ਜਿਹੜੇ ਦੋ ਵਾਰੀ ਜਿੱਤ ਕੇ ਲੋਕਾਂ ਵਿੱਚ ਵਿਚਰੇ ਨੇ, ਕਿ ਫਿਰ ਤਿਆਰੀ ਕਰ ਰਹੇ ਨੇ? ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ ਨੂੰ ਵੀ ਗੁਰਜੀਤ ਸਿੰਘ ਔਜਲਾ ਤੁਹਾਡੇ ਮੁਕਾਬਲੇ ਜਿਹੜੇ ਕਮਜ਼ੋਰ ਨੇ?
ਦੇਖੋ, ਮੈਂ ਉਹਨਾਂ ਚੀਜ਼ਾਂ ਦੇ ਉੱਤੇ ਕੋਈ ਸਵਾਲ ਨਹੀਂ ਕਰਨਾ ਚਾਹੁੰਦਾ ਕਿ ਕੀ ਉਹਨਾਂ ਕੰਮ ਕੀਤੇ, ਕੀ ਨਹੀਂ ਕੀਤੇ, ਪਰ ਅਸੀਂ ਆਪਣੀ ਜਿਹੜੀ ਗੱਲ ਕਰੀਏ, ਅਸੀਂ ਉਹਨਾਂ ਨਾਲੋਂ, ਜਿਹੜਾ ਵੀ ਅੱਜ ਤੱਕ ਇੱਥੇ ਅੰਮ੍ਰਿਤਸਰ ਦੇ ਵਿੱਚ ਸਾਂਸਦ ਆਇਆ, ਉਹਦੇ ਨਾਲੋਂ 10 ਗੁਣਾ ਵਧੀਆ ਕੰਮ ਕਰਕੇ ਦਿਖਾ ਸਕਦੇ ਹਾਂ। 16 ਲੱਖ ਤੋਂ ਵੱਧ ਸਾਡੇ ਵੋਟਰ ਨੇ। ਕੀ ਗੱਲ, ਅੰਮ੍ਰਿਤਸਰ ਚੋਂ ਤੁਹਾਨੂੰ ਬੰਦਾ ਨਹੀਂ ਲੱਭਦਾ? ਇਹ ਸਵਾਲ ਮੇਰਾ ਸਾਰੀਆਂ ਪਾਰਟੀਆਂ ਨਾਲ ਹੀ ਆ ਵੀ ਬੰਦਾ ਜਦੋਂ ਵੀ ਬਾਹਰੋਂ ਚੁੱਕ ਕੇ ਲਿਆਂਦੇ ਜੇ, ਉਹਦਾ ਕੀ ਮਤਲਬ ਹੈ? ਲੜ ਤੇ ਤੁਸੀਂ ਅੰਮ੍ਰਿਤਸਰ 'ਚ ਰਹੇ ਜੇ ਤੇ ਕੈਂਡੀਡੇਟ ਬਾਹਰੋਂ ਆ ਰਿਹਾ। ਜੇ ਆਮ ਆਦਮੀ ਪਾਰਟੀ ਦੀ ਵੀ ਗੱਲ ਕਰੀਏ, ਮੈਂ ਤੇ ਇਹ ਪੁੱਛਣਾ ਚਾਹੁੰਦਾ ਧਾਰੀਵਾਲ ਸਾਹਿਬ ਨੂੰ, ਤੁਸੀਂ ਕਿਸ ਗੱਲ ਦੇ ਉੱਤੇ ਟਿਕਟ ਮੰਗ ਰਹੇ ਜੇ? ਤੁਸੀਂ ਕਿਹਾ ਐਨਓਸੀਆਂ ਖਤਮ ਹੋਣਗੀਆਂ, ਨਹੀਂ ਹੋਈਆਂ। ਰੇਤ ਮਾਫੀਆ ਖਤਮ ਹੋਊਗਾ, ਨਹੀਂ ਹੋਇਆ। ਜੇ ਤੁਸੀਂ ਜਿਹੜੀ ਵੀ ਚੀਜ਼ ਲੈਣੀ ਹੁੰਦੀ ਹੈ, ਉਹ ਕਰਜ਼ਾ ਚੁੱਕ ਕੇ ਲੈਂਦੇ ਜੇ, ਤੇ ਉਹ ਤਾਂ ਸਮਝ ਹੀ ਨਹੀਂ ਆਉਂਦੀ ਵੀ ਕੀ ਇਹ ਸਰਕਾਰ ਚਲਾ ਰਹੇ ਨੇ ਕਿ ਇਹ ਸਿਰਫ ਲੋਕਾਂ ਨੂੰ ਝਾਂਸਾ ਦਿੱਤੇ ਜਾ ਰਿਹਾ ਵੀ।
ਇਸ ਬਾਰੇ ਤੁਸੀਂ ਆਪਣੇ ਹਾਈ ਕਮਾਨ ਨੂੰ ਜਾਂ ਪੰਜਾਬ ਦੇ ਜਿਹੜੇ ਲੀਡਰ ਨੇ, ਵੱਡੇ ਪ੍ਰਧਾਨ ਨੇ, ਉਹਨਾਂ ਨੂੰ ਮਿਲੇ ਜਾ ਕੇ ਇਸ ਬਾਰੇ ਗੱਲਬਾਤ ਤੁਸੀਂ ਕੀਤੀ ਹੈ?
ਦੇਖੋ, ਮੈਂ ਪੰਜਾਬ ਦੇ ਨੂੰ ਵੀ ਸੁਨੇਹਾ ਭੇਜ ਦਿੱਤਾ, ਦਿੱਲੀ ਹਾਈ ਕਮਾਂਡ ਨੂੰ ਮੈਂ ਮੈਸੇਜ ਦੇ ਦਿੱਤਾ ਕਿ ਜੇ ਤੁਸੀਂ ਇਹਨੂੰ ਟਿਕਟ ਨੂੰ ਰਿਵਿਊ ਕਰਦੇ ਤਾਂ ਠੀਕ ਹੈ, ਨਹੀਂ ਤਾਂ ਅਸੀਂ AICC human rights ਵੱਲੋਂ ਆਪਾਂ ਖੜੇ ਜੇ, ਆਜ਼ਾਦ ਉਮੀਦਵਾਰ ਲੋਕ ਸਭਾ ਦੇ ਅਸੀਂ ਅੰਮ੍ਰਿਤਸਰ ਤੋਂ ਖੜੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਲੋਕ ਸਭਾ ਦੀ ਇਲੈਕਸ਼ਨ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਜਿਹੜੀ ਕਿ ਪੱਬਾਂ ਭਾਰ ਨੇ ਅਤੇ ਸਾਰੀਆਂ ਪਾਰਟੀਆਂ ਵੱਲੋਂ ਆਪਣੇ ਆਪਣੇ ਜਿਹੜੇ ਉਮੀਦਵਾਰ ਨੇ ਉਹ ਚੋਣ ਮੈਦਾਨ ਵਿੱਚ ਉਤਾਰ ਦਿੱਤੇ ਗਏ ਨੇ। ਅੱਜ ਤੁਹਾਨੂੰ ਜਿਹੜੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ, ਉਹਨਾਂ ਵੱਲੋਂ ਅੱਜ ਆਜ਼ਾਦ ਚੋਣ ਲੜਨ ਦਾ ਜਿਹੜਾ ਕਿ ਐਲਾਨ ਕਰ ਦਿੱਤਾ ਗਿਆ ਵਾ। ਇਹ ICC ਦੇ ਜਿਹੜੇ ਕਿ ਨੈਸ਼ਨਲ ਪ੍ਰੈਜ਼ੀਡੈਂਟ ਜਿਹੜੇ ਕਿ ਹਿਊਮਨ ਰਾਈਟਸ ਦੇ ਵਰਿੰਦਰ ਫੋਲ ਜੀ, ਉਹ ਸਾਡੇ ਨਾਲ ਗੱਲਬਾਤ ਕਰਾਂਗੇ। ਵਰਿੰਦਰ ਫੋਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ punjabi lok channel.
ਸਤਿ ਸ਼੍ਰੀ ਅਕਾਲ ਜੀ, punjabi lok channel ਦਾ ਬਹੁਤ ਬਹੁਤ ਧੰਨਵਾਦ।
ਤੇ ਵਰਿੰਦਰ ਫੋਲ ਜੀ, ਜਿਵੇਂ ਗੱਲ ਕੀਤੀ ਵੀ ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ, ਸਾਰੀਆਂ ਪਾਰਟੀਆਂ ਨੇ ਚੋਣ ਮੈਦਾਨ 'ਚ ਆਪਣੇ ਜਿਹੜੇ ਨੇ ਕੈਂਡੀਡੇਟਸ ਉਤਾਰ ਦਿੱਤੇ ਗਏ ਨੇ ਅਤੇ ਲੋਕਾਂ 'ਚ ਜਾ ਕੇ ਵਿਚਰੇ ਹੋਏ ਨੇ, ਤੇ ਤੁਹਾਨੂੰ ਆਜ਼ਾਦ ਲੜਨ ਦੀ ਕੀ ਲੋੜ ਪੈ ਗਈ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਤੁਸੀਂ ਪਿਛਲੇ ਕਿੰਨੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੋ ਤੇ ਕੀ ਕਹਿਣਾ ਚਾਹੋਗੇ ਆਪਣੇ ਬਾਰੇ?
ਮੈਂ ਪਿਛਲੇ 30 ਸਾਲਾਂ ਤੋਂ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਔਰ ਵੱਖ-ਵੱਖ ਅਹੁਦਿਆਂ ਤੇ ਮੈਂ ਕੰਮ ਕੀਤਾ ਵਾ। ਅੱਜ ਮੈਂ AICC human right ਦਾ ਨੈਸ਼ਨਲ ਪ੍ਰੈਜ਼ੀਡੈਂਟ ਹੈ ਔਰ ਮੈਨੂੰ ਅੱਜ ਤੋਂ 6 ਮਹੀਨੇ ਪਹਿਲਾਂ ਹਾਈ ਕਮਾਂਡ ਨੇ ਕਿਹਾ ਸੀ ਕਿ ਤੁਸੀਂ ਜਾ ਕੇ ਆਪਣੀਆਂ ਗਤੀਵਿਧੀਆਂ ਸ਼ੁਰੂ ਕਰ ਦਿਓ, ਤੁਸੀਂ ਲੋਕ ਸਭਾ ਦੇ ਸਾਂਸਦ ਅਗਲੇ ਤੁਸੀਂ ਜੇ, ਸਾਡੀ ਟਿਕਟ ਜਿਹੜੀ ਉਹ ਤੁਹਾਡੀ ਆ।
ਪਰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਤੇ ਬਾਰ-ਬਾਰ ਕਹਿ ਰਹੇ ਹੋ ਵੀ ਤੁਸੀਂ ਲੋਕ ਸਭਾ ਦੇ ਤੁਹਾਨੂੰ ਜਿਹੜਾ ਹਾਈ ਕਮਾਂਡ ਨੇ ਜਿਹੜੀ ਕਿ ਹਰੀ ਝੰਡੀ ਦਿੱਤੀ ਸੀ, ਪਰ ਗੱਲ ਕਰੀਏ ਅੰਮ੍ਰਿਤਸਰ ਦੀ ਗੱਲ ਕਰੀਏ, ਸਾਂਸਦ ਗੁਰਜੀਤ ਸਿੰਘ ਜਿਹੜੇ ਔਜਲਾ ਨੇ ਦੋ ਵਾਰ ਜਿਹੜੇ ਸਾਂਸਦ ਬਣ ਚੁੱਕੇ ਨੇ, ਉਹਨਾਂ ਨੂੰ ਜਿਹੜੀ ਕਿ ਟਿਕਟ ਮਿਲ ਚੁੱਕੀ ਹੈ। ਫਿਰ ਤੁਸੀਂ ਕਿਸ ਤਰ੍ਹਾਂ ਦੇ ਕਹਿੰਦੇ ਹੋ ਵੀ ਤੁਹਾਨੂੰ ਜਿਹੜੀ ਇਹ ਦਾਅਵੇਦਾਰੀ ਦਿੱਤੀ ਗਈ ਸੀ ਜਾਂ ਤੁਹਾਨੂੰ ਜਿਹੜਾ ਹਾਈ ਕਮਾਂਡ ਵੱਲੋਂ ਹਰੀ ਝੰਡੀ ਦਿੱਤੀ ਗਈ ਸੀ?
ਤੁਹਾਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਅੱਜ ਤੋਂ 3 ਮਹੀਨੇ ਪਹਿਲਾਂ ਇੱਕ ਦਿਹਾਤੀ ਦਫ਼ਤਰ ਦੇ ਵਿੱਚ ਇੱਕ ਪ੍ਰੋਗਰਾਮ ਸੀ, ਉੱਥੇ ਵੀ ਮੈਂ ਇੱਕ ਲਲਕਾਰ ਕੇ ਕਿਹਾ ਸੀ ਕਿ ਬਈ ਸਾਡਾ ਸਰਵੇ ਕਰਾ ਲਓ, ਜੇ ਆਪਾਂ ਕਿਸੇ ਨਾਲੋਂ ਘੱਟ ਆ ਤੇ ਸਾਨੂੰ ਨਾ ਦਿਓ, ਜੇ ਅਸੀਂ ਸਰਵੇ ਦੇ ਵਿੱਚ ਨੰਬਰ 1 ਤੇ ਆਉਂਦੇ ਆ ਤੇ ਸਾਨੂੰ ਟਿਕਟ ਦੇ ਦਿਓ। ਮੈਂ ਇਹੋ ਹੀ ਹਾਈ ਕਮਾਂਡ ਨੂੰ ਦਰਖਾਸਤ ਕਰਦਾ ਕਿ ਕਮ ਸੇ ਕਮ ਉਹ ਸਰਵੇ ਤੇ ਦਿਖਾਇਆ ਜਾਵੇ ਕੀ ਆ। ਜਿਹੜੇ ਤਿੰਨ ਤਿੰਨ ਤੁਸੀਂ ਸਰਵੇ ਕੀਤੇ, ਉਹ ਕੈਂਡੀਡੇਟ ਤੁਹਾਨੂੰ ਪਸੰਦ ਨਹੀਂ ਸੀ, ਤੁਸੀਂ ਉੱਥੇ ਹਿੰਦੂ ਵੀ ਕਰਨਾ ਚਾਹੁੰਦੇ ਸੀ, ਕਦੀ ਕਹਿੰਦੇ ਸਿੱਖ ਕਰਨਾ, ਕਦੀ ਹਿੰਦੂ ਕਰਨਾ, ਫਿਰ ਵੀ ਤੁਸੀਂ ਉਹ ਕੈਂਡੀਡੇਟ ਨਾ ਪਸੰਦ ਹੋਣ ਕਰਕੇ ਉਹਨੂੰ ਟਿਕਟ ਦਿੱਤੀ ਤੇ ਕਿਉਂ ਦਿੱਤੀ?
ਪਰ ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਕਹਿ ਰਹੇ ਹੋ ਵੀ ਕਿ ਲੱਗਦਾ ਨਹੀਂ ਕਿਤੇ ਕਾਂਗਰਸ ਦੀ ਕਾਟੋ ਕਲੇਸ਼ ਕਰਕੇ ਕਿਤੇ ਕਿਤੇ ਜਿਵੇਂ ਲੋਕ ਸਭਾ ਇਲੈਕਸ਼ਨ ਜਿਹੜੀ ਆ ਉਹ ਚੱਲ ਰਹੀ ਆ, ਤੇ ਕੀ ਲੱਗਦਾ ਨਹੀਂ ਇਸ ਨੂੰ ਲੈ ਕੇ ਕਿਤੇ ਵਿਰੋਧੀ ਪਾਰਟੀਆਂ ਨੂੰ ਜਿਹੜਾ ਕਿ ਮੌਕਾ ਮਿਲ ਸਕਦਾ ਵਾ?
ਉਹ ਗੱਲ ਤੁਹਾਡੀ ਠੀਕ ਆ ਕਿ ਵਿਰੋਧੀ ਪਾਰਟੀਆਂ ਨੂੰ ਮੌਕਾ ਮਿਲ ਸਕਦਾ, ਪਰ ਅਸੀਂ ਤਾਂ ਆਪਣਾ ਹੱਕ ਮੰਗ ਰਹੇ ਹਾਂ ਕਿ ਅਸੀਂ 30 ਸਾਲ ਤੋਂ ਸੇਵਾ ਕੀਤੀ ਔਰ ਨਿਸ਼ਕਾਮ ਸੇਵਾ ਕੀਤੀ। ਔਰ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਕਹੀ ਹੈ ਕਿ ਠੀਕ ਹੈ, ਤੁਸੀਂ ਪੈਨਲ ਬਿਠਾਇਆ, ਉਹ ਪੈਨਲ ਕਾਹਦੇ ਵਾਸਤੇ ਬਿਠਾਇਆ ਗਿਆ? ਠੀਕ ਹੈ, ਉਹ ਤੋਂ ਪਹਿਲਾਂ ਆਪਾਂ ਇੱਕ ਗੱਲ ਕਰੀਏ ਕਿ 7 ਐਮਐਲਏ ਇੱਕ ਆਦਮੀ ਦੇ ਉਲਟ ਹੋਣ, ਦਿਹਾਤੀ ਪ੍ਰਧਾਨ ਉਲਟ ਹੋਵੇ, ਸ਼ਹਿਰੀ ਪ੍ਰਧਾਨ ਉਲਟ ਹੋਣ, ਫਿਰ ਉਸ ਆਦਮੀ ਨੂੰ ਟਿਕਟ ਦਿੱਤੀ ਗਈ। ਅਸੀਂ ਕਹਿੰਦੇ ਵੀ ਸਾਨੂੰ ਕਾਰਨ ਦੱਸੋ। ਔਰ ਮੇਰੀ ਤਾਂ ਇੱਕੋ ਹੀ ਗੱਲ ਆ, ਮੇਰੀ ਨਹੀਂ, ਹੁਣ ਇਹ ਮੁੱਦਾ ਜਿਹੜਾ ਆਲ ਇੰਡੀਆ ਦਾ ਬਣ ਚੁੱਕਿਆ, AICC human rights ਦਾ ਮੁੱਦਾ ਬਣ ਚੁੱਕਿਆ, ਕਿਉਂਕਿ ਹਰ ਜਿਹੜਾ ਸਾਡਾ ਸਟੇਟ ਪ੍ਰੈਜ਼ੀਡੈਂਟ 26 ਸਟੇਟਾਂ ਦੇ ਵਿੱਚ AICC human rights ਇਸ ਵੇਲੇ ਚੱਲ ਰਹੀ ਆ ਔਰ ਸਾਡੇ ਕੋਲ ਡਿਸਟ੍ਰਿਕਾਂ ਦੇ ਪ੍ਰੈਜ਼ੀਡੈਂਟ ਵੀ ਹੈਗੇ ਆ, ਹਲਕਿਆਂ ਦੇ ਵੀ ਹੈਗੇ ਆ, ਥੱਲੇ ਵਾਰਡਾਂ ਤੱਕ, ਪਿੰਡਾਂ ਤੱਕ ਅਸੀਂ ਕਵਰ ਕਰ ਚੁੱਕੇ ਆ, ਮਿਹਨਤ ਕੀਤੀ ਆ। ਔਰ ਮੇਰੇ ਹੁਣ ਸਾਥੀਆਂ ਦਾ ਇੱਕੋ ਹੀ ਕਹਿਣਾ ਵਾ ਕਿ ਜੇ ਇਹਨਾਂ ਤੁਹਾਨੂੰ ਨਹੀਂ, ਨੈਸ਼ਨਲ ਪ੍ਰੈਜ਼ੀਡੈਂਟ ਨੂੰ ਕੁਛ ਨਹੀਂ ਦਿੱਤਾ ਤੇ ਸਾਨੂੰ ਕੀ ਦੇਣਗੇ?
ਪਰ ਗੱਲ ਕਰੀਏ, ਤੁਸੀਂ ਬਾਰ-ਬਾਰ ਗੱਲ ਕਰ ਰਹੇ ਹੋ ਵੀ ਗੁਰਜੀਤ ਸਿੰਘ ਔਜਲਾ ਜਿਹੜਾ ਕਿ ਸਾਂਸਦ ਰਹੇ ਨੇ ਦੋ ਵਾਰੀ, ਉਹਨਾਂ ਨੂੰ ਟਿਕਟ ਨਹੀਂ ਦੇਣੀ ਚਾਹੀਦੀ ਸੀ, ਤੁਹਾਨੂੰ ਦੇਣੀ ਚਾਹੀਦੀ ਸੀ। ਮੈਨੂੰ ਇਹ ਦੱਸੋ ਵੀ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਕਮੀਆਂ ਨੇ ਗੁਰਜੀਤ ਸਿੰਘ ਔਜਲੇ ਜਿਹੜੇ ਦੋ ਵਾਰੀ ਜਿੱਤ ਕੇ ਲੋਕਾਂ ਵਿੱਚ ਵਿਚਰੇ ਨੇ ਕਿ ਫਿਰ ਤਿਆਰੀ ਕਰ ਰਹੇ ਨੇ ਲੋਕ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ ਨੂੰ ਵੀ ਗੁਰਜੀਤ ਸਿੰਘ ਔਜਲਾ ਤੁਹਾਡੇ ਮੁਕਾਬਲੇ ਜਿਹੜੇ ਕਮਜ਼ੋਰ ਨੇ?
ਦੇਖੋ, ਮੈਂ ਤੁਹਾਨੂੰ ਫਿਰ ਇੱਕ ਗੱਲ ਕਹਿ ਦਿੱਤੀ, ਮੈਂ ਕਿਸੇ ਦੇ ਉਲਟ ਨਹੀਂ ਬੋਲਣਾ ਚਾਹੁੰਦਾ, ਪਰ ਮੈਂ ਇਹ ਕਹਿੰਦਾ ਵੀ ਪਾਰਟੀ ਨੂੰ ਆਪਾਂ ਜੇ ਟਿਕਟ ਜਿਤਾਉਣੀ ਆ, ਪਹਿਲਾਂ ਸਾਡਾ ਮਕਸਦ ਤੇ ਇਹ ਆ, ਜਿਨ੍ਹਾਂ ਬੰਦਿਆਂ ਨੇ ਟਿਕਟ ਦਿੱਤੀ ਆ ਉਹਨਾਂ ਨਾਲ ਮੇਰੀ ਇੱਕ ਗੱਲ ਹੈਗੀ ਆ, ਉਹਨਾਂ ਅੱਗੇ ਮੇਰਾ ਇੱਕ ਸਵਾਲ ਆ, ਜੇ ਤੁਸੀਂ ਟਿਕਟ ਜਿਤਾਉਣਾ ਚਾਹੁੰਦੇ ਤੇ ਕਮ ਸੇ ਕਮ ਅੰਮ੍ਰਿਤਸਰ ਦੇ ਵਿੱਚੋਂ ਜਿਹੜਾ ਸਰਵੇ ਕਰਵਾਇਆ ਉਹ ਤੇ ਸਾਹਮਣੇ ਲਿਆਓ, ਕੀ ਆ ਅਸਲ ਪਤਾ ਲੱਗੇ ਲੋਕਾਂ ਨੂੰ ਵੀ ਕੀ ਹੈ ਕੀ ਆ।
ਤੇ ਮੈਨੂੰ ਦੱਸੋ ਵੀ ਫੋਲ ਸਾਹਿਬ, ਵਿਰੋਧ ਕਿਉਂ ਆ ਇਸ ਚੀਜ਼ ਨੂੰ ਲੈ ਕੇ, ਵਿਰੋਧ ਕਿਉਂ ਹੋ ਰਿਹਾ ਵਾ? ਤੁਸੀਂ ਕਹਿੰਦੇ ਹੋ ਵੀ 7 ਐਮਐਲਏ ਇੱਕ ਪਾਸੇ ਸੀ ਤੇ ਫਿਰ ਵੀ ਜਿਹੜਾ ਵਿਰੋਧ ਹੋ ਰਿਹਾ ਸੀ ਵੀ ਟਿਕਟ ਨਹੀਂ ਦਿੱਤੀ ਜਾਂਦੀ, ਵਿਰੋਧ ਕਿਉਂ ਹੋ ਰਿਹਾ ਚੀਜ਼ ਦੇ ਲੈ ਕੇ?
ਦੇਖੋ, ਵਿਰੋਧ ਅਸੀਂ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਹਾਂ ਔਰ ਮੰਗ ਰਹੇ ਹਾਂ, ਕਿਉਂਕਿ ਇਹ ਇੱਕ ਇਕੱਲਾ ਅੰਮ੍ਰਿਤਸਰ ਦਾ ਮਸਲਾ ਨਹੀਂ ਹੈਗਾ, ਇਹ ਹਿੰਦੁਸਤਾਨ ਦਾ ਮਸਲਾ ਔਰ ਸਾਡੇ ਸਾਰੇ ਸਾਥੀਆਂ ਦਾ, AICC human right ਦੇ ਸਾਰੇ ਸਾਥੀਆਂ ਦਾ ਇੱਕੋ ਹੀ ਗੱਲ ਹੈਗੀ ਵੀ ਜੇ ਇਹ ਸਾਨੂੰ ਨਹੀਂ ਕੁਝ ਦੇ ਰਹੇ ਤੇ ਫਿਰ ਅਸੀਂ ਆਪਣਾ ਝੰਡਾ ਬੁਲੰਦ ਖੁਦ ਕਰਾਂਗੇ।
ਔਰ ਇਹੋ ਹੀ ਸਾਡੀ ਜਿਹੜੀ ਅੱਜ ਤੋਂ ਤੁਹਾਨੂੰ ਮੈਂ ਦੱਸਦਾ, 3-4 ਦਿਨ, 5 ਕੁ ਦਿਨ ਹੋ ਗਿਆ, ਸਾਡੀ ਇੱਕ ਜਿਹੜੀ ਆਲ ਇੰਡੀਆ ਦੀ ਇੱਕ ਕਮੇਟੀ ਬੈਠੀ ਸੀ AICC human rights ਦੀ। ਉਹਦੇ ਵਿੱਚ ਫਿਰ ਇਹ ਕੀਤਾ ਗਿਆ ਕਿ ਜੇ ਸਾਨੂੰ ਇਹ ਟਿਕਟ ਨਹੀਂ ਦਿੰਦੇ ਜਾਂ ਇਸ ਟਿਕਟ ਨੂੰ ਚੇਂਜ ਨਹੀਂ ਕਰਦੇ ਤਾਂ ਫਿਰ ਅਸੀਂ ਆਜ਼ਾਦ ਖੜੇ ਹੋਵਾਂਗੇ।
ਪਰ ਕਿਸ ਤਰ੍ਹਾਂ ਦੇ ਔਜਲਾ ਸਾਹਿਬ ਦੇ 10 ਸਾਲ ਜਿਹੜੇ ਕੰਮ ਕੀਤੇ ਨੇ, ਲੋਕਾਂ ਵਿੱਚ ਵਿਚਰੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਇਸ ਚੀਜ਼ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਮੈਂ ਉਹਨਾਂ ਚੀਜ਼ਾਂ ਦੇ ਉੱਤੇ ਕੋਈ ਸਵਾਲ ਨਹੀਂ ਕਰਨਾ ਚਾਹੁੰਦਾ ਕਿ ਕੀ ਉਹਨਾਂ ਕੰਮ ਕੀਤੇ, ਕੀ ਨਹੀਂ ਕੀਤੇ, ਪਰ ਮੈਂ ਜਿਹੜੀ ਅਸੀਂ ਆਪਣੀ ਜਿਹੜੀ ਗੱਲ ਕਰੀਏ, ਅਸੀਂ ਉਹਨਾਂ ਨਾਲੋਂ ਜਿਹੜਾ ਵੀ ਅੱਜ ਤੱਕ ਇੱਥੇ ਅੰਮ੍ਰਿਤਸਰ ਦੇ ਵਿੱਚ ਸੰਸਦ ਆਇਆ, ਉਹਦੇ ਨਾਲੋਂ 10 ਗੁਣਾ ਵਧੀਆ ਕੰਮ ਕਰਕੇ ਦਿਖਾ ਸਕਦੇ ਹਾਂ। ਕਿਉਂਕਿ ਸਾਡਾ ਜਿਹੜਾ ਕੰਮ ਹੈ ਨਾ, ਪਹਿਲਾ ਗੱਲ ਅਸੀਂ ਨਸ਼ੇ ਦੇ ਉਲਟ ਨਕੇਲ ਪਾਉਣੀ ਹੈ, ਕਿਉਂਕਿ ਅੰਮ੍ਰਿਤਸਰ ਇੱਕ ਐਸੀ ਪਵਿੱਤਰ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਡਾ ਪਹਿਲਾ ਕੰਮ ਇਹੋ ਹੀ ਹੋਊਗਾ ਕਿ ਇੱਥੇ ਅੰਮ੍ਰਿਤਸਰ ਜਿਹੜੀ ਆ ਇਹ ਨਸ਼ਾ ਮੁਕਤ ਕੀਤਾ ਜਾਵੇ। ਉਸ ਤੋਂ ਬਾਅਦ ਦੂਸਰਾ ਕੰਮ, ਅਸੀਂ ਇੱਥੇ ਜਿਹੜੀ 80 ਤੋਂ 90 ਦੇ ਦਸ਼ਕ ਦੇ ਵਿੱਚ ਇੰਡਸਟਰੀ ਸੀ, ਉਹ ਆਬਾਦ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਔਰ ਉਹਦੇ ਨਾਲ ਨਾਲ ਯੂਥ ਨੂੰ ਰੋਜ਼ਗਾਰ ਦਿਵਾਵਾਂਗੇ, ਕਿਉਂਕਿ ਜੇ ਇੰਡਸਟਰੀ ਵਾਪਸ ਆਊਗੀ ਤੇ ਯੂਥ ਨੂੰ ਰੋਜ਼ਗਾਰ ਮਿਲੂਗਾ। ਔਰ ਚੌਥਾ ਸਾਡਾ ਕੰਮ ਆ ਕੁੱਲੀ ਜਿਹੜੇ ਬਾਰਡਰ ਦੇ ਉੱਤੇ 5 ਤੋਂ 7 ਹਜ਼ਾਰ ਕੁੱਲੀ ਨੇ, ਅੱਜ ਦੇ ਦਿਨ ਉਹ ਫ੍ਰੀ ਬੈਠੇ ਨੇ, ਉਹਨਾਂ ਦੇ ਬੱਚੇ ਭੁੱਖੇ ਬਿਲਕ ਰਹੇ ਨੇ। ਅਸੀਂ ਉਹਨਾਂ ਲਈ ਆਵਾਜ਼ ਉਠਾਵਾਂਗੇ। ਸਭ ਤੋਂ ਪਹਿਲਾਂ ਸਾਡਾ ਕੰਮ ਇਹ ਹੋਊਗਾ ਕਿ ਕੁੱਲੀਆਂ ਨੂੰ ਰੋਜ਼ਗਾਰ ਜਿਹੜਾ ਉਹ ਦਵਾਇਆ ਜਾਵੇ, ਬਾਰਡਰ ਖੁਲਾਇਆ ਜਾਵੇ ਬਾਹਰ।
ਤੇ ਮੈਨੂੰ ਦੱਸੋ ਵੀ ਫੁੱਲ ਸਾਹਿਬ, ਤੁਸੀਂ ਅਸੀਂ ਜਿਵੇਂ ਗੱਲ ਕੀਤੀ ਵੀ ਸਿਆਸੀ ਅਖਾੜਾ ਜਿਹੜਾ ਪੂਰਾ ਭਖ ਚੁੱਕਿਆ ਵਾ, ਸਾਰੇ ਜਿਹੜੇ ਚੋਣ ਮੈਦਾਨ 'ਚ ਜਿਹੜੇ ਕੈਂਡੀਡੇਟਸ ਜਾ ਕੇ ਲੋਕਾਂ ਨਾਲ ਵਿਚਰ ਰਹੇ ਨੇ, ਲੋਕਾਂ ਦੀ ਰੈਲੀ ਵਿੱਚ ਜਾ ਰਹੇ ਨੇ ਅਤੇ ਵੱਖ-ਵੱਖ ਵਾਅਦੇ ਕਰ ਰਹੇ ਨੇ ਵੀ ਜੀ ਸਾਨੂੰ ਜਿਹੜਾ ਕਿ ਲੋਕ ਸਭਾ ਦਾ ਕਿ ਜਿਹੜਾ ਚੁਣਿਆ ਜਾਵੇ ਮੈਂਬਰ ਅਤੇ ਤੁਹਾਨੂੰ ਜਿਹੜਾ ਵਾ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਰਹਿੰਦੇ ਨੇ ਉਹ ਕੀਤੇ ਜਾਣਗੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਜੇਕਰ ਤੁਸੀਂ ਜਿੱਤਦੇ ਹੋ ਤੇ ਤੁਸੀਂ ਕਿਹੜੇ ਕਿਹੜੇ ਕੰਮ ਜਿਹੜੇ ਨੇ ਪਹਿਲ ਦੇ ਆਧਾਰ ਤੇ ਕਰਾਓਗੇ?
ਵੇਖੋ, ਪਹਿਲੀ ਤਾਂ ਗੱਲ ਮੈਂ ਇਹ ਕਹਿਣਾ ਚਾਹੁੰਦਾ, ਮੈਂ ਤਾਂ ਤੁਹਾਨੂੰ ਤਿੰਨੇ ਚਾਰੇ ਕੰਮ ਗਿਣਾ ਦਿੱਤੇ ਆ। ਅਸੀਂ ਨਸ਼ਾ ਮੁਕਤ ਕਰਾਂਗੇ ਪੰਜਾਬ ਨੂੰ, ਅੰਮ੍ਰਿਤਸਰ ਨੂੰ। ਉਸ ਤੋਂ ਬਾਅਦ ਇੰਡਸਟਰੀ ਲਿਆਵਾਂਗੇ। ਉਹਦੇ ਤੋਂ ਬਾਅਦ ਅਸੀਂ ਜਿਹੜਾ ਯੂਥ ਨੂੰ ਰੋਜ਼ਗਾਰ ਮਿਲੇਗਾ ਜੇ ਇੰਡਸਟਰੀ ਆਏਗੀ। ਚੌਥਾ ਅਸੀਂ ਕੁਲੀਆਂ ਦਾ ਕੰਮ ਕਰਾਂਗੇ। ਇਹ ਅਸੀਂ ਚਾਰੇ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ। ਔਰ ਮੈਂ ਜਿਹੜੀ ਗੱਲ ਤੁਸੀਂ ਪੁੱਛਣਾ ਚਾਹੁੰਦੇ ਜੇ ਜਾਂ ਮੈਂ ਸਮਝ ਰਿਹਾ ਵੀ ਜਿਹੜੀ ਤੁਸੀਂ ਚਾਹੁੰਦੇ ਜੇ, ਉਹ ਗੱਲ ਇਹ ਹੈਗੀ ਹੈ, ਦੇਖੋ, ਸਾਰੇ ਜਿੰਨੇ ਵੀ ਕੈਂਡੀਡੇਟ ਖੜੇ ਨੇ, ਉਹਨਾਂ ਸਾਰੇ ਬਾਰੇ ਸਾਰਿਆਂ ਨੇ ਚੁਣ ਲਿਆ, ਸਾਰਿਆਂ ਨੂੰ ਵੇਖ ਵੇਖ ਪਰਖ ਕੇ ਲਿਆ ਹੋਇਆ ਸਾਰੇ ਲੋਕਾਂ ਨੇ। ਬੀਜੇਪੀ ਨੂੰ ਵੀ ਵੇਖ ਪਰਖ ਕੇ ਲਿਆ। ਜੇ ਉਹਨਾਂ ਦਾ ਕੈਂਡੀਡੇਟ ਆਇਆ ਤਾਂ ਹਰ ਵਾਰੀ ਨਵਾਂ ਕੈਂਡੀਡੇਟ ਬਾਹਰੋਂ ਆਉਂਦਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜੇ ਇੱਥੇ 28 ਲੱਖ ਦੀ ਆਬਾਦੀ ਆ, 16 ਲੱਖ ਤੋਂ ਵੱਧ ਸਾਡੇ ਵੋਟਰ ਨੇ, ਕੀ ਗੱਲ ਅੰਮ੍ਰਿਤਸਰ ਚੋਂ ਤੁਹਾਨੂੰ ਬੰਦਾ ਨਹੀਂ ਲੱਭਦਾ? ਇਹ ਸਵਾਲ ਮੇਰਾ ਸਾਰੀਆਂ ਪਾਰਟੀਆਂ ਨਾਲ ਹੀ ਆ ਵੀ ਬੰਦਾ ਜਦੋਂ ਵੀ ਬਾਹਰੋਂ ਚੁੱਕ ਕੇ ਲਿਆਂਦੇ ਜੇ, ਉਹਦਾ ਕੀ ਮਤਲਬ ਹੈ? ਲੜ ਤੇ ਤੁਸੀਂ ਅੰਮ੍ਰਿਤਸਰ 'ਚ ਰਹੇ ਜੇ ਤੇ ਕੈਂਡੀਡੇਟ ਬਾਹਰੋਂ ਆ ਰਿਹਾ। ਦੂਸਰੀ ਮੇਰੀ ਲੜਾਈ ਜਿਹੜੀ ਉਹਦੇ ਵਿੱਚ ਇਹ ਹੈਗੀ ਹੈ, ਦੂਸਰੇ ਜੇ ਆਪਾਂ ਕਹੀਏ ਵੀ ਅਕਾਲੀ ਦਲ ਦੀ ਵੀ ਗੱਲ ਕਰ ਲਈਏ ਤੇ ਉਹਨਾਂ ਦਾ ਵੀ ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਇਕੱਠੇ ਸੀ, ਸਿਰਫ ਇੱਕ ਕਿਸਾਨੀ ਅੰਦੋਲਨ ਕਰਕੇ ਵੱਖਰੇ ਵੱਖਰੇ ਹੋ ਗਏ ਕਿ ਕਿਤੇ ਸਾਨੂੰ ਕੋਈ ਝਮੇਲਾ ਨਾ ਪੈ ਜਾਏ ਆਪਸ ਦੇ ਵਿੱਚ, ਹੈ ਇਹ ਅੰਦਰੋਂ ਇਕੱਠੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਵੀ ਤੁਹਾਨੂੰ ਦਿਖਾਈ ਦਿੱਤਾ ਪੰਜਾਬ ਦੇ ਕੀ ਹਾਲਾਤ ਨੇ 2.5 ਸਾਲਾਂ ਦੇ ਵਿੱਚ। ਆ ਪਿੱਛੇ ਸਾਡੇ ਮੁੱਖ ਮੰਤਰੀ ਸਾਹਿਬ ਆਏ ਸੀ 2-3 ਦਿਨ ਪਹਿਲਾਂ, ਉਹ ਤੁਹਾਨੂੰ ਵੀ ਪਤਾ ਵੀ ਕਿੰਨਾ ਕੁ ਰਸ਼ ਸੀ ਜਾਂ ਕੀ ਸੀ, ਉਹ ਸਿਰਫ ਇਹਨਾਂ ਦੀਆਂ ਕਾਰਗੁਜ਼ਾਰੀਆਂ ਤੋਂ ਪਤਾ ਲੱਗਦਾ। ਜੇ ਆਮ ਆਦਮੀ ਪਾਰਟੀ ਦੀ ਵੀ ਗੱਲ ਕਰ ਲਈਏ, ਮੈਂ ਤਾਂ ਇਹ ਪੁੱਛਣਾ ਚਾਹੁੰਦਾ ਧਾਰੀਵਾਲ ਸਾਹਿਬ ਨੂੰ, ਤੁਸੀਂ ਕਿਸ ਗੱਲ ਦੇ ਉੱਤੇ ਟਿਕਟ ਮੰਗ ਰਹੇ ਜੇ? ਤੁਸੀਂ ਕਿਹਾ ਐਨਓਸੀਆਂ ਖਤਮ ਹੋਣਗੀਆਂ, ਨਹੀਂ ਹੋਈਆਂ। ਰੇਤ ਮਾਫੀਆ ਖਤਮ ਹੋਊਗਾ, ਨਹੀਂ ਹੋਇਆ। ਜਿੱਦਣ ਕਾਂਗਰਸ ਦੀ ਸਰਕਾਰ ਸੀ ਉਦੋਂ 16-1700 ਰੁਪਏ ਟਰਾਲੀ ਮਿਲਦੀ ਸੀ ਸੈਂਕੜਾ, ਅੱਜ ਕਿੰਨੀ ਹੈ? 6000 ਤੋਂ 8000 ਵੀ ਹੱਥ ਲਾਈ ਹੈ, 6000 ਤੋਂ 6500 ਰੁਪਏ ਮਿਲ ਰਹੀ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਤੁਹਾਨੂੰ ਇਹ ਨਹੀਂ ਦੱਸਿਆ, ਜੇ ਦਾਰੂ ਦੀ ਆਪਾਂ ਸ਼ਰਾਬ ਦੀ ਇਹਨਾਂ ਕਿਹਾ 20,000 ਕਰੋੜ ਰੁਪਏ ਲਿਆਵਾਂਗੇ, ਉਹ ਕਿੱਥੇ ਗਿਆ? ਪੈਸਾ ਕਿੱਥੇ ਹੈ?
ਜੇ ਤੁਸੀਂ ਜਿਹੜੀ ਵੀ ਚੀਜ਼ ਲੈਣੀ ਹੁੰਦੀ ਹੈ, ਉਹ ਕਰਜ਼ਾ ਚੁੱਕ ਕੇ ਲੈਂਦੇ, ਤੇ ਉਹ ਤਾਂ ਸਮਝ ਹੀ ਨਹੀਂ ਆਉਂਦੀ ਵੀ ਕੀ ਇਹ ਸਰਕਾਰ ਚਲਾ ਰਹੇ ਨੇ ਕਿ ਇਹ ਸਿਰਫ ਲੋਕਾਂ ਨੂੰ ਝਾਂਸਾ ਦਿੱਤੇ ਜਾ ਰਿਹਾ ਵੀ ਠੀਕ ਹੈ ਬਈ।
ਬਿਲਕੁਲ ਜੀ। ਤੇ ਗੱਲ ਕਰੀ ਵਰਿੰਦਰ ਫੁੱਲ ਜੀ, ਸਰਵੇ ਦੀ ਗੱਲ ਕੀਤੀ ਤੁਸੀਂ, ਕਿਹਾ ਵੀ ਸਰਵੇ ਜਿਹੜਾ ਹੋਇਆ ਸੀ ਕਾਂਗਰਸ ਪਾਰਟੀ ਵੱਲੋਂ, ਤੇ ਉਹ ਸਰਵੇ ਬਾਰੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਸਰਵੇ ਹੋਇਆ ਕੀ ਸੀ ਤੇ ਸਰਵੇ ਬਾਰੇ ਕੌਣ ਜਿਹੜਾ ਪਹਿਲੇ ਨੰਬਰ ਦਿੱਤਾ ਗਿਆ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਸਰਵੇ 'ਚ ਹੈ ਕੀ ਸੀ ਆਇਆ?
ਸਰਵੇ ਵੇਖੋ, ਸਰਵੇ ਜਿਹੜਾ ਹੋਇਆ ਉਹ ਮੈਂ ਹੁਣ ਤੁਹਾਡੇ ਅੱਗੇ ਸਾਰੀਆਂ ਪਾਰਟੀ ਦੀਆਂ ਕੋਈ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ, ਕਿਉਂਕਿ ਮੇਰਾ ਪਾਰਟੀ ਨਾਲ ਕੋਈ ਨਹੀਂ ਰੰਜਿਸ਼, ਮੇਰੀ ਪਾਰਟੀ ਨਾਲ ਨਹੀਂ ਆ। ਮੇਰੀ ਸਿਰਫ ਜਿਹੜੇ ਇਹ ਦੋ ਤਿੰਨ ਬੰਦੇ ਨੇ ਜਿਹੜੇ ਪੰਜਾਬ ਦਾ ਜਿਹੜਾ ਕਾਂਗਰਸ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਮੇਰੀ ਲੜਾਈ ਉਹਨਾਂ ਨਾਲ ਆ। ਕਿਉਂਕਿ ਮੈਂ ਵੈਸੇ ਵੀ ਬਿਲੋਂਗ ਜਿਹੜਾ AICC human rights ਤੋਂ ਕਰਦਾ ਔਰ ਮੇਰਾ ਫਰਜ਼ ਬਣਦਾ ਵਾ ਕਿ ਮੈਂ ਲੜਾਈ ਜਿਹੜੀ ਉਹ ਲੜਾਂ, ਜਿੱਥੇ ਗਲਤ ਹੈਗਾ ਉੱਥੇ ਅਸੀਂ ਖੜ੍ਹੇ ਹਾਂ, ਕੋਈ ਵੀ ਹੋਵੇ।
ਤੇ ਇਸ ਬਾਰੇ ਤੁਸੀਂ ਆਪਣੇ ਹਾਈ ਕਮਾਂਡ ਨੂੰ ਜਾਂ ਪੰਜਾਬ ਦੇ ਜਿਹੜੇ ਲੀਡਰ ਨੇ, ਵੱਡੇ ਪ੍ਰਧਾਨ ਨੇ, ਉਹਨਾਂ ਨੂੰ ਮਿਲੇ ਜਾ ਕੇ ਇਸ ਬਾਰੇ ਗੱਲਬਾਤ ਤੁਸੀਂ ਕੀਤੀ ਆ?
ਦੇਖੋ, ਮੈਂ ਪੰਜਾਬ ਦਿਆਂ ਨੂੰ ਵੀ ਸੁਨੇਹਾ ਭੇਜ ਦਿੱਤਾ, ਦਿੱਲੀ ਹਾਈ ਕਮਾਂਡ ਨੂੰ ਮੈਂ ਮੈਸੇਜ ਦੇ ਦਿੱਤਾ ਕਿ ਜੇ ਤੁਸੀਂ ਇਹਨੂੰ ਟਿਕਟ ਨੂੰ ਰਿਵਿਊ ਕਰਦੇ ਤਾਂ ਠੀਕ ਹੈ, ਨਹੀਂ ਤਾਂ ਅਸੀਂ AICC human rights ਵੱਲੋਂ ਆਪਾਂ ਖੜ੍ਹੇ ਜੇ, ਆਜ਼ਾਦ ਉਮੀਦਵਾਰ ਲੋਕ ਸਭਾ ਦੇ ਅਸੀਂ ਅੰਮ੍ਰਿਤਸਰ ਤੋਂ ਖੜ੍ਹੇ ਹਾਂ।
ਕੀ ਲੱਗਦਾ ਵੀ ਹੁਣ ਕੋਈ ਇਸ ਬਾਰੇ ਹਾਈ ਕਮਾਂਡ ਜਿਹੜੀ ਆ ਕੁਝ ਸੋਚੇਗੀ? ਕਿਉਂਕਿ ਚੋਣ ਪ੍ਰਚਾਰ ਚੱਲ ਰਿਹਾ ਵਾ, ਸਾਰੇ ਕੰਮ ਹੋ ਚੁੱਕੇ ਨੇ, ਪੋਸਟਰ ਤੱਕ ਲੱਗ ਚੁੱਕੇ ਨੇ, ਲੋਕਾਂ 'ਚ ਵਿਚਰਿਆ ਜਾ ਰਿਹਾ, ਰੈਲੀ ਜਾ ਕੇ ਰੈਲੀਆਂ ਕੀਤੀ ਜਾ ਰਹੀਆਂ, ਕੀ ਲੱਗਦਾ ਵੀ ਹੁਣ ਹਾਈ ਕਮਾਂਡ ਸੋਚੇਗੀ ਕੁਛ?
ਦੇਖੋ, ਜੋ ਸਾਨੂੰ ਗੱਲਾਂ ਪਤਾ ਲੱਗ ਰਹੀਆਂ, ਹਾਈ ਕਮਾਂਡ ਇਸ ਚੀਜ਼ ਦੇ ਉੱਤੇ ਗੰਭੀਰਤਾ ਨਾਲ ਸੋਚ ਵਿਚਾਰ ਕਰ ਰਹੀ ਹੈ ਵੀ ਇਹ ਕੀ ਹੋਇਆ, ਕੀ ਹੈ, ਕੀ ਰੀਜ਼ਨ ਕੀ ਆ, ਔਰ ਜਿਹੜੀਆਂ ਨਿਊਜ਼ਾਂ ਜਾ ਰਹੀਆਂ ਨੇ ਉਹ ਕਾਂਗਰਸ ਦੇ ਪ੍ਰਤੀ ਜਾ ਰਹੀਆਂ ਨੇ। ਇਸ ਕਰਕੇ ਉਹਨਾਂ ਨੇ ਉਹਦੇ ਉੱਤੇ ਕਿਹਾ ਕਿ ਅਸੀਂ ਜਲਦ ਹੀ ਇਸ ਚੀਜ਼ ਦਾ ਕੋਈ ਨਾ ਕੋਈ ਨਿਪਟਾਰਾ ਕਰਾਂਗੇ।
ਪਰ ਕੀ ਲੱਗਦਾ ਨਹੀਂ ਵੀ ਇਹ ਮਹੀਨਾ ਕੁ ਰਹਿ ਗਿਆ ਵਾ, ਥੋੜ੍ਹੇ ਦਿਨ ਰਹਿ ਗਏ ਨੇ, ਕੀ ਲੱਗਦਾ ਇਸ ਚੀਜ਼ ਬਾਰੇ ਸੋਚ ਹਾਈ ਕਮਾਂਡ ਜਿਹੜੀ ਸੋਚੇਗੀ ਇਸ ਚੀਜ਼ ਨੂੰ ਲੈ ਕੇ, ਜਿਹੜਾ ਪਾਰਟੀ ਦਾ ਕੋਈ ਜਿਹੜਾ ਨੁਮਾਇੰਦਾ ਵਾ, ਕੀ ਲੱਗਦਾ ਉਹ ਚੇਂਜ ਕਰੇਗੀ ਇਸ ਚੀਜ਼ ਨੂੰ ਲੈ ਕੇ?
ਦੇਖੋ, ਇਹ ਹੁਣ ਪਾਰਟੀ ਦੀ ਮਰਜ਼ੀ ਆ ਕਿ ਚੇਂਜ ਕਰਦੀ ਕਿ ਨਹੀਂ ਕਰਦੀ, ਪਰ ਅਸੀਂ ਇਹ ਐਲਾਨ ਕਰ ਦਿੱਤਾ ਕਿ ਜੇ ਅਸੀਂ ਪਾਰਟੀ ਨਹੀਂ ਚੇਂਜ ਕਰਦੀ ਤਾਂ ਅਸੀਂ ਆਜ਼ਾਦ ਉਮੀਦਵਾਰ ਖੜ੍ਹੇ ਜੇ, ਅਸੀਂ ਕੈਂਡੀਡੇਟ ਖੜ੍ਹੇ ਹੈਗੇ ਜੇ। ਅਸੀਂ ਮਤਲਬ ਕਿ ਹੁਣ ਲੜਾਈ ਲੜਨੀ ਆ, ਕਿਉਂਕਿ ਇਹ ਲੜਾਈ ਇਕੱਲੀ ਮੇਰੀ ਨਹੀਂ ਆ, ਇਹ ਹੁਣ ਸਾਰੇ ਹਿੰਦੁਸਤਾਨ ਦੇ ਵਿੱਚ AICC human right ਦੀ ਲੜਾਈ ਹੈ।
ਤੇ ਮੈਨੂੰ ਇਹ ਦੱਸੋ ਵੀ ਹੁਣ ਜਿਹੜਾ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ, ਚੋਣ ਪ੍ਰਚਾਰ ਜਾ ਕੇ ਪਿੰਡਾਂ 'ਚ ਕਰ ਰਹੇ ਹੋ, ਹਿਊਮਨ ਰਾਈਟਸ ਦਾ ਨੈਸ਼ਨਲ ਦਾ ਕਰ ਰਹੇ ਹੋ ਕਿ ਜਾਂ ਕਾਂਗਰਸ ਪਾਰਟੀ ਦਾ ਕਰ ਰਹੇ ਹੋ?
ਅਸੀਂ ਇਸ ਵੇਲੇ ਜਿਹੜਾ ਚੋਣ ਪ੍ਰਚਾਰ ਕਰ ਰਹੇ ਹਾਂ ਉਹ AICC human rights ਵੱਲੋਂ ਆਜ਼ਾਦ ਕੈਂਡੀਡੇਟ ਦਾ ਹੀ ਕਰ ਰਹੇ ਹਾਂ।
ਤੇ ਜਦੋਂ ਮੰਨ ਲਓ ਤੁਸੀਂ ਜਿੱਤ ਜਾਂਦੇ ਹੋ, ਜਿਹੜੀ ਝੋਲੀ ਜਿਹੜੀ ਆ ਟਿਕਟ ਆ ਜਿੱਤ ਕੇ ਕਾਂਗਰਸ ਦੇ ਹੱਕ 'ਚ ਪਾਓਗੇ?
ਵੇਖੋ, ਮੈਂ ਤੁਹਾਨੂੰ ਫਿਰ ਇੱਕੋ ਗੱਲ ਕਹੀ ਜਾਂਦਾ, ਇਹਦੇ ਉੱਤੇ ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਕਾਂਗਰਸ ਦੇ ਉਲਟ ਨਹੀਂ, ਮੈਂ ਕਾਂਗਰਸ ਦੇ ਜਿਹੜੇ ਕੁਛ ਗਲਤ ਕਾਂਗਰਸ ਦੇ ਵਿੱਚ ਆਦਮੀ ਆ ਗਏ ਨੇ ਜਾਂ ਅਹੁਦੇਦਾਰ ਆ ਗਏ ਨੇ ਵੱਡੇ, ਉਹਨਾਂ ਦੇ ਉਲਟ ਹੈ ਮੇਰੀ ਲੜਾਈ, ਮੇਰੀ ਪਾਰਟੀ ਨਾਲ ਕੋਈ ਲੜਾਈ ਨਹੀਂ ਹੈ। ਔਰ ਮੈਂ ਜੇ ਪਾਰਟੀ ਨੂੰ ਲੋੜ ਪਈ ਤਾਂ ਮੈਂ ਪਾਰਟੀ ਨੂੰ ਟਿਕਟ ਦੇਵਾਂਗਾ ਵੀ ਇਹ ਸੀਟ।
ਪਰ ਕੀ ਮੈਂ ਜਿਵੇਂ ਮੇਰਾ ਸਵਾਲ ਆ, ਕਿ ਲੱਗਦਾ ਨਹੀਂ ਵੀ ਜਿਵੇਂ ਇੱਕੋ ਉਮੀਦਵਾਰ ਨੇ, ਇੱਕੋ ਪਾਰਟੀ ਦੇ ਦੋ ਦੋ ਉਮੀਦਵਾਰ ਖਲੋਣਗੇ ਇਸ ਚੀਜ਼ ਨੂੰ ਲੈ ਕੇ, ਕਿ ਲੱਗਦਾ ਤੁਸੀਂ ਵੀ ਪਿੰਡਾਂ 'ਚ ਪ੍ਰਚਾਰ ਕਰ ਰਹੇ ਹੋ, ਉਹ ਵੀ ਪਿੰਡਾਂ 'ਚ ਪ੍ਰਚਾਰ ਕਰ ਰਹੇ, ਸ਼ਹਿਰਾਂ ਪ੍ਰਚਾਰ ਕਰ ਰਹੇ, ਅੰਮ੍ਰਿਤਸਰ ਸਾਹਿਬ ਆ, ਤੇ ਉਹ ਜਾ ਕੇ ਤੁਸੀਂ ਗੱਲਾਂ ਕਰਦੇ ਹੋ ਲੋਕਾਂ ਨਾਲ, ਕਿ ਲੱਗਦਾ ਤੁਸੀਂ ਵੀ ਆਪਣੀ ਪਾਰਟੀ ਦੀ ਗੱਲ 'ਚ ਝੰਡਾ ਪਾਇਆ, ਉਹਨਾਂ ਨੇ ਪਾਇਆ ਹੁੰਦਾ, ਇਸ ਚੀਜ਼ ਨੂੰ ਲੈ ਕੇ ਕਿਤੇ ਕਿਤੇ ਮਾੜਾ ਪ੍ਰਭਾਵ ਨਹੀਂ ਪੈਂਦਾ ਪਾਰਟੀ ਦਾ ਲੈ ਕੇ ਵੀ ਪਹਿਲਾਂ ਵੀ ਫਲਾਣਾ ਸਾਹਿਬ ਆਏ ਸੀ, ਹੁਣ ਤੁਸੀਂ ਆ ਗਏ ਹੋ, ਇਸ ਚੀਜ਼ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਦੇਖੋ ਜਦੋਂ ਵਿੱਚ ਜਾ ਰਹੇ ਹਾਂ, ਅਸੀਂ ਤਾਂ ਹਰ ਇੱਕ ਨੂੰ ਇਹੋ ਕਹਿ ਰਹੇ ਵੀ ਅਸੀਂ ਆਜ਼ਾਦ ਕੈਂਡੀਡੇਟ ਵਾਸਤੇ ਆ ਗਏ ਹਾਂ, ਤੁਹਾਡੇ ਵਿੱਚ ਆ ਗਏ ਹਾਂ। ਤੁਹਾਡੀਆਂ ਜਿਹੜੀਆਂ ਮੁਸ਼ਕਿਲਾਂ ਔਰ ਜਿਹੜੀਆਂ ਲੋਕਾਂ ਦੀਆਂ ਉਹ ਸਾਨੂੰ ਜ਼ਮੀਨੀ ਤੌਰ 'ਤੇ ਪਤਾ ਨੇ, ਕਿਉਂਕਿ ਹਰ ਪਿੰਡ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਸਾਡੇ ਜਿਹੜੇ ਉਹ ਵਰਕਰ ਬੈਠੇ ਨੇ, AICC human right ਦੇ ਵਰਕਰ ਬੈਠੇ ਨੇ ਔਰ ਸਾਨੂੰ ਪਤਾ ਵਾ ਕਿਹੜੇ ਕਿਹੜੇ ਪਿੰਡ 'ਚ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ। ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ, ਅਸੀਂ ਤਾਂ ਆਪਣਾ ਦੱਸ ਰਹੇ ਕਿ ਅਸੀਂ ਜੇ ਇਸ ਜਗ੍ਹਾ ਤੇ ਆਉਂਦੇ, ਤੁਸੀਂ ਸਾਰਿਆਂ ਨੂੰ ਪਰਖ ਲਿਆ ਵਾ, ਹੁਣ ਸਾਨੂੰ ਇੱਕ ਮੌਕਾ ਦਿਓ ਆਜ਼ਾਦ ਨੂੰ ਤੇ ਫਿਰ ਵੇਖੋ ਵੀ ਕੀ ਕਰਦੇ ਹਾਂ ਅਸੀਂ। ਅਸੀਂ ਅੰਮ੍ਰਿਤਸਰ ਦੀ ਲੜਾਈ ਲੜਾਂਗੇ, ਆਪਣੀ ਲੜਾਈ ਨਹੀਂ ਲੜਾਂਗੇ।
ਪਰ ਕੀ ਲੱਗਦਾ ਨਹੀਂ ਫੁੱਲ ਜੀ, ਹਾਈਕਮਾਂਡ ਨੇ ਬੜਾ ਸੋਚ ਸਮਝ ਕੇ ਟਿਕਟ ਦਿੱਤਾ ਹੋਊਗਾ, ਟਿਕਟ ਦਿੱਤੀ ਆ ਕੰਮਕਾਰ ਵੇਖ ਕੇ, ਕਿਉਂਕਿ ਦੋ ਵਾਰ ਜਿਵੇਂ ਮੈਂ ਗੱਲ ਕੀਤੀ, ਦੋ ਵਾਰ ਸਾਂਸਦ ਬਣੇ ਨੇ, ਉਹਨਾਂ ਦਾ ਕੋਈ ਕੰਮਕਾਰ ਵੇਖ ਕੇ, ਪਿਛਲੀ ਬੈਕਗ੍ਰਾਉਂਡ ਦੇਖ ਕੇ ਉਹਨਾਂ ਦਾ ਸਰਵੇ ਕੀਤਾ ਹੋਊ, ਜਿਵੇਂ ਤੁਸੀਂ ਦੱਸ ਰਹੇ ਹੋ ਸਾਰਾ ਸਰਵੇ ਹਿਸਾਬ ਨਾਲ ਜੇ ਟਿਕਟ ਮਿਲਦੀ ਹੈ ਕਿ ਜਾਂ ਕਿਸ ਤਰ੍ਹਾਂ ਸਿਫਾਰਸ਼ਾਂ ਨਾਲ ਟਿਕਟ ਮਿਲਦੀ ਹੈ ਚੀਜ਼ ਲੈ ਕੇ?
ਇਸ ਬਾਰੇ ਮੈਂ ਨਹੀਂ ਕੁਝ ਕਹਿਣਾ ਚਾਹੁੰਦਾ, ਕਿਉਂਕਿ ਮੈਂ ਕਾਂਗਰਸ ਪਾਰਟੀ ਨਾਲ ਬਹੁਤ ਲੰਬੇ ਸਮੇਂ ਤੋਂ ਜੁੜਿਆ ਹੋਇਆ ਔਰ ਜਿਹੜੀ ਗੱਲ ਕਹੀ ਹੈ, ਜੇ ਤੁਸੀਂ ਜਿਹੜੀ ਗੱਲ ਕਹੀ ਆ, ਮੈਂ ਇਹ ਨਹੀਂ ਗੱਲ ਕਹਿੰਦਾ, ਮੈਂ ਤੇ ਇਹ ਕਹਿੰਦਾ ਵੀ ਦਿੱਤੀ ਤੁਸੀਂ ਕਿਉਂ, ਕਿਸ ਤਰ੍ਹਾਂ ਦਿੱਤੀ, ਮੈਨੂੰ ਇਹ ਤਾਂ ਦੱਸ ਦਿਓ ਵੀ ਇਸ ਕਰਕੇ ਤੁਸੀਂ ਇਸ ਬੰਦੇ ਨੂੰ ਟਿਕਟ ਦਿੱਤੀ ਆ, ਮੈਂ ਰਾਜੀ ਹਾਂ। 7 MLA ਜੇ ਇਸ ਬੰਦੇ ਤੇ ਉਲਟਿਆ, ਦਿਹਾਤੀ ਪ੍ਰਧਾਨ ਉਲਟਿਆ, ਸ਼ਹਿਰੀ ਪ੍ਰਧਾਨ ਉਲਟਿਆ, ਫਿਰ ਤੁਸੀਂ ਟਿਕਟ ਕਿਵੇਂ ਦੇ ਦਿੱਤੀ?
7 MLA ਕਿਹੜੇ ਕਿਹੜੇ ਦਰਸ਼ਕਾਂ ਨੂੰ ਦੱਸ ਦਿਓ।
ਮੇਰੇ ਕੋਲ ਮੈਂ ਨਾਂ ਨਹੀਂ ਇਕੱਲੇ ਇਕੱਲੇ ਦਾ ਲੈਣਾ, ਉਹਨਾਂ ਵਿੱਚੋਂ ਕੁਛ ਦੇ ਮੈਨੂੰ ਫੋਨ ਵੀ ਆ ਚੁੱਕੇ ਨੇ ਕਿ ਵੀ ਅਸੀਂ ਨਾਲ ਆ, ਤੇ ਫਿਰ ਇਹਦਾ ਮਤਲਬ ਵੀ ਉਹ ਸਮਝਦੇ ਨੇ ਕਿ ਇਹ ਜਿਹੜਾ ਇਹ ਗਲਤ ਹੋਇਆ, ਪਾਰਟੀ ਨੇ ਗਲਤ ਡਿਸੀਜਨ ਲਿਆ, ਵੀ ਇਹਦਾ ਵਰਿੰਦਰ ਫੁੱਲ ਦਾ ਡਿਸੀਜਨ ਮਿਲਣਾ ਚਾਹੀਦਾ। ਮੇਰੇ ਨਾਲ ਸਰਪੰਚ ਵੀ ਹੈਗੇ ਨੇ, ਉਹ ਵੀ ਇਹੋ ਗੱਲ ਕਹੀ ਜਾ ਰਹੇ ਨੇ, ਤੇ ਫਿਰ ਮੇਰਾ ਤੇ ਹੱਕ ਬਣਦਾ ਨਾ, ਉਹ ਵੀ ਸਮਝ ਰਹੇ ਨੇ ਇਸ ਚੀਜ਼ ਨੂੰ ਵੀ ਠੀਕ ਹੈ, ਇਸ ਬੰਦੇ ਦਾ ਹੱਕ ਬਣਦਾ।
ਪਰ ਕੀ ਲੱਗਦਾ ਨਹੀਂ ਵਰਿੰਦਰ ਫੁੱਲ ਜੀ, ਤੁਸੀਂ ਇਸ ਚੀਜ਼ ਨੂੰ ਲੈ ਕੇ ਤੁਹਾਡੀ ਜਿਹੜੇ ਹਾਈਕਮਾਂਡ ਨੇ ਜਾਂ ਪੰਜਾਬ ਦੀ ਜਿਹੜੀ ਟੀਮ ਹੈ ਉਹ ਵੀ ਤੁਹਾਡਾ ਇਸ ਚੀਜ਼ ਨੂੰ ਲੈ ਕੇ ਵਿਰੋਧ ਕਰ ਸਕਦੀ ਹੈ ਵੀ ਇਲੈਕਸ਼ਨ ਦਾ ਟਾਈਮ ਹੈ, ਲੋਕ ਸਭਾ ਨੂੰ ਲੈ ਕੇ ਜਿਹੜਾ ਤੁਸੀਂ ਇਸ ਤਰ੍ਹਾਂ ਆਜ਼ਾਦ ਲੜਨ ਦੀ ਜਿਹੜੀ ਸੀਟ ਕਰ ਰਹੇ ਹੋ, ਕਹਿੰਦੇ ਕਹਿੰਦੇ ਵੋਟਾਂ ਖਰਾਬ ਹੋ ਸਕਦੀਆਂ।
ਦੇਖੋ, ਉਹਨਾਂ ਕੀ ਵਿਰੋਧ ਕਰਨਾ, ਵਿਰੋਧ ਤੇ ਮੈਂ ਕਰ ਦਿੱਤਾ ਉਹਨਾਂ ਦਾ, ਮੈਂ ਤਾਂ ਸ਼ਰੇਆਮ ਵਿਰੋਧ ਕਰ ਦਿੱਤਾ ਵੀ ਠੀਕ ਹੈ ਵੀ ਮੈਂ ਇਸ ਜਿਹੜਾ ਤੁਹਾਡਾ ਤੁਸੀਂ ਜਿਹੜਾ ਫੈਸਲਾ ਲਿਆ ਉਹਦੇ ਉਲਟ ਹੈਗਾ, ਤੇ ਜੇ ਤੁਸੀਂ ਨਹੀਂ ਇਸ ਚੀਜ਼ ਨੂੰ ਸੋਲਵ ਕਰਦੇ, ਇਸ ਮਸਲੇ ਨੂੰ ਸੋਲਵ ਨਹੀਂ ਕਰਦੇ, ਫਿਰ ਅਸੀਂ ਆਜ਼ਾਦ ਲੜਾਂਗੇ। ਜੋ ਲੋਕਾਂ ਦੀ ਮੇਰੇ ਨਾਲ ਹੋਏਗੀ ਹਮਦਰਦੀ, ਉਹ ਮੈਂ ਜਗ ਜ਼ਾਹਿਰ ਕਰ ਦੇਗਾ ਵੀ ਕੀ ਹੈ।
ਠੀਕ ਹੈ ਜੀ। ਤੇ ਜਾਂਦੇ ਜਾਂਦੇ ਸੁਨੇਹਾ ਕੀ ਦੇਣਾ ਚਾਹੋਗੇ ਅੰਮ੍ਰਿਤਸਰ ਵਾਸੀਆਂ ਨੂੰ, ਜਿਹੜੇ ਅੰਮ੍ਰਿਤਸਰ ਦੇ ਲੋਕ ਤੁਹਾਨੂੰ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ ਵਰਿੰਦਰ ਫੁੱਲ ਜਿਹੜੇ ਕਿ ਆਜ਼ਾਦ ਚੋਣ ਲੜਨ ਲਈ?
ਦੇਖੋ, ਮੈਂ ਤੁਹਾਡੇ ਅੱਗੇ ਤੇ ਅੰਮ੍ਰਿਤਸਰ ਦੇ ਵਾਸੀਆਂ ਅੱਗੇ ਇੱਕੋ ਅਪੀਲ ਕਰਦਾ, ਮੈਂ ਅੱਜ 30 ਸਾਲ ਹੋ ਗਏ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਜੁੜਿਆ ਔਰ ਪੂਰੀ ਇਮਾਨਦਾਰੀ ਨਾਲ ਮੈਂ ਕੰਮ ਕੀਤਾ ਵਾ। ਮੈਂ ਤੁਹਾਨੂੰ ਇੱਕੋ ਗੱਲ, ਇੱਕੋ ਸੰਦੇਸ਼ ਦੇਣਾ ਚਾਹੁੰਦਾ ਕਿ ਤੁਸੀਂ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਦੇਖ ਲਿਆ, ਹੁਣ ਇੱਕ ਮੌਕਾ ਜਿਹੜਾ ਆਜ਼ਾਦ ਨੂੰ ਦਿਓ, ਵਰਿੰਦਰ ਫੁੱਲ ਨੂੰ ਦਿਓ, ਤੇ ਫਿਰ ਦੇਖੋ ਅੰਮ੍ਰਿਤਸਰ ਦੀ ਨੁਹਾਰ ਕਿਵੇਂ ਬਦਲਦੀ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਨੈਸ਼ਨਲ ਹਿਊਮਨ ਰਾਈਟਸ ਜਿਹੜੇ ਕਿ ਪ੍ਰੈਜ਼ੀਡੈਂਟ ਨੇ ਇੰਡੀਆ ਦੇ ਵਰਿੰਦਰ ਫੁੱਲ ਜੀ, ਉਹਨਾਂ ਵੱਲੋਂ ਜਿਹੜਾ ਕਿ ਆਜ਼ਾਦ ਚੋਣ ਲੜਨ ਦਾ ਜਿਹੜਾ ਕਿ ਦਾਅਵੇਦਾਰੀ ਕਰ ਦਿੱਤੀ ਗਈ ਆ ਅਤੇ ਉਹਨਾਂ ਕਿਹਾ ਵੀ ਆਜ਼ਾਦ ਲੜ ਕੇ ਜਿਹੜੀ ਆ ਚੋਣ ਜਿਹੜੀ ਜਿੱਤ ਜਿਹੜੀ ਆ ਉਹ ਆਪਣੀ ਕਾਂਗਰਸ ਪਾਰਟੀ ਜਿਹੜੇ ਉਹਨਾਂ ਦੀ ਝੋਲੀ ਵਿੱਚ ਜਿਹੜੀ ਆ ਪਾਉਣਗੇ। ਹੁਣ ਦੇਖਣਾ ਹੈਗਾ ਵੀ ਕਦੋਂ ਤੱਕ ਜਿਹੜੀ ਕਿ ਜਿੱਤ ਹੁੰਦੀ ਆ, ਕਿਹਦੀ ਹਾਰ ਹੁੰਦੀ ਆ, ਇਹ ਤੇ ਹੁਣ ਲੋਕ ਸਭਾ ਦੇ ਇਲੈਕਸ਼ਨ ਵਿੱਚ ਹੋਊਗੀ, ਲੋਕ ਕਿਹਨੂੰ ਫਤਵਾ ਦਿੰਦੇ ਨੇ ਤੇ ਕਿਹਨੂੰ ਹਾਰ ਦਿੰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।